ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲਾ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬਿਲਾਵਲ ਮਹੱਲਾ ਪੰਜਵਾਂ ਘਰ ਦੂਜਾ। ਜਾਨੜੀਏ ਕੈ ਕਰ ਗਾਵਣਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ, ਅਵਰ ਸਿਆਣਪਾਂ ਬਿਰਥੀਆਂ ਪਿਆਰੇ, ਰਾਖਨ ਕੋ ਤੁਮ ਏਕ। ਰਹਾਉ। ਸਤਿਗੁਰ ਪੂਰਾ ਜੇ ਮਿਲਾ ਪਿਆਰੇ, ਸੋ ਜਨ ਹੋਤ ਨਿਹਾਲਾ। ਗੁਰ ਕੀ ਸੇਵਾ ਸੋ ਕਰੇ ਪਿਆਰੇ, ਜਿਸਨੋ ਹੋਏ ਦਇਆਲਾ। ਸਫਲ ਮੂਰਤ ਗੁਰ ਦਿਓ ਸੁਆਮੀ, ਸਰਬ ਕਲਾ ਭਰਪੂਰੇ।
ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜੂਰੇ। ਸੁਣ ਸੁਣ ਜੀਵਾ ਸੋਏ ਤਿਨਾ ਕੀ, ਜਿਨ ਆਪਣਾ ਪ੍ਰਭ ਜਾਤਾ। ਹਰ ਨਾਮ ਅਰਾਧ ਹੈ ਨਾਮ ਬਖਾਣੈ, ਹਰ ਨਾਮੇ ਹੀ ਮਨ ਰਾਤਾ। ਸੇਵਕ ਜਨ ਕੀ ਸੇਵਾ ਮੰਗੈ, ਪੂਰੇ ਕਰਮ ਕਮਾਵਾ। ਨਾਨਕ ਕੀ ਬੇਨੰਤੀ ਸੁਆਮੀ, ਤੇਰੇ ਜਨ ਦੇਖਣ ਪਾਵਾ। ਬੜ ਭਾਗੀ ਸੇ ਕਾਢੀਐ ਪਿਆਰੇ, ਸੰਤ ਸੰਗਤ ਜਿਨ ਵਾਸੋ। ਅੰਮ੍ਰਿਤ ਨਾਮ ਅਰਾਧੀਐ, ਨਿਰਮਲ ਮਨੈ ਹੋਵੈ ਪਰਗਾਸੋ। ਜਨਮ ਮਰਨ ਦੁਖ ਕਾਟੀਐ ਪਿਆਰੇ, ਚੁਕੈ ਜਮ ਕੀ ਕਾਣੇ। ਤਿਨਾ ਪ੍ਰਾਪਤ ਦਰਸ਼ਨ ਨਾਨਕ, ਜੋ ਭਵ ਆਪਣੇ ਭਾਣੇ। ਊਚਾ ਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵ ਤੇ ਉਧਰੇ ਸੁਣਤੇ ਉਧਰੇ, ਬਿਨ ਸਹਿ ਪਾਪ ਕਨੇਰੇ। ਪਸ਼ੂ ਪ੍ਰੀਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੈ। ਪਸ਼ੂ ਪ੍ਰੀਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 802 ਅੰਗ ਦੇ ਉੱਤੇ ਸੁਭਾਇਮਾਨ। ਅੱਜ hukamnama ਸਾਹਿਬ ਅਸ਼ਟਪਦੀਆਂ ਦੇ ਰੂਪ ਵਿੱਚ ਵੱਡਾ hukamnama ਸਾਹਿਬ, ਰਾਗ ਬਿਲਾਵਲ ਮਹੱਲਾ ਪੰਜਵਾਂ।
ਰਾਗ ਬਿਲਾਵਲ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਦੂਜਾ, ਘਰ ਦੂਜੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਇਸ ਸ਼ਬਦ ਨੂੰ ਦੂਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਯਾਨੜੀਐ ਕੈ ਘਰ ਗਾਵਣਾ। ਹੁਣ ਯਾਨੜੀਐ ਕੈ ਘਰ ਗਾਵਣਾ ਇਹ ਵੀ ਨਾਲ ਲਿਖਿਆ ਗੁਰੂ ਸਾਹਿਬ ਨੇ। ਇਹਦਾ ਵੀ ਭਾਵ ਇਹੀ ਹੈ ਕਿ ਇਹ ਸ਼ਬਦ ਨੂੰ ਜਿਹੜਾ ਉਹ ਇਸ ਤਾਲ ਦੇ ਵਿੱਚ, ਇਸ ਘਰ ਦੇ ਵਿੱਚ ਗਾਉਣਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸ਼ਬਦ ਵੀ ਆਉਂਦਾ, ਇਹ ਆਨੜੀਐ ਮਾਨੜਾ ਕਾਏ ਕਰੇ। ਉਹੀ ਤਾਲ ਦੇ ਵਿੱਚ ਇਹ ਸ਼ਬਦ ਨੂੰ ਗਾਉਣ ਦੀ ਹਦਾਇਤ ਕੀਤੀ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪ੍ਰਮਾਤਮਾ ਇੱਕ ਹੈ ਭਾਈ, ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਉਹ ਇੱਕੋ ਹੀ ਹੈ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਸਮਝਾ ਰਹੇ ਆ ਸਾਨੂੰ? ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਮੇਰੀ ਸੱਚੇ ਪਾਤਸ਼ਾਹ ਤੁਹਾਡੇ ਤੇ ਟੇਕ ਹੈ, ਤੁਹਾਡੇ ਤੇ ਹੀ ਮੇਰਾ ਆਸਰਾ ਹੈ, ਮੇਰਾ ਹੋਰ ਕਿਸੇ ਤੇ ਆਸਰਾ ਨਹੀਂ ਹੈ। ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ। ਟੇਕ ਦਾ ਭਾਵ ਹੁੰਦਾ ਆਸਰਾ, ਕਿ ਸੱਚੇ ਪਾਤਸ਼ਾਹ ਮੈਨੂੰ ਇੱਕ ਤੇਰੇ ਤੇ ਆਸਰਾ, ਹੋਰ ਦੂਜੇ ਤੇ ਮੈਨੂੰ ਕੋਈ ਆਸ ਨਹੀਂ ਹੈ ਕਿਸੇ ਤੇ, ਕਿਉਂਕਿ ਜੇ ਦੂਜਿਆਂ ਤੇ ਆਪਾਂ ਆਸਾਂ ਲਾਵਾਂਗੇ ਉਹ ਆਸਾਂ ਸਾਡੀਆਂ ਵਿੱਚੇ ਰਹਿ ਜਾਣੀਆਂ ਨੇ। ਜੇ ਪਰਮਾਤਮਾ ਤੇ ਆਸ ਲਾ ਲਾਂਗੇ, ਪਰਮਾਤਮਾ ਨੇ ਕਦੇ ਮਰਨਾ ਨਹੀਂ ਤੇ ਸਾਡੀ ਆਸ ਫਿਰ ਟੁੱਟਣੀ ਨਹੀਂ ਕਦੇ। ਬਸ ਪਰਮਾਤਮਾ ਤੇ ਆਸ ਲਾ ਕੇ ਰੱਖੀਏ। ਅਵਰ ਸਿਆਣਪਾਂ ਬਿਰਥੀਆਂ ਪਿਆਰੇ, ਰਾਖਨ ਕਉ ਤੁਮ ਏਕ। ਕਹਿੰਦੇ ਜੇ ਹੋਰ ਕਿਸੇ ਤੇ ਆਸ ਲਾ ਲਈ ਨਾ, ਜੇ ਅਸੀਂ ਆਪਣੀਆਂ ਸਿਆਣਪਾਂ ਵਰਤਦੇ ਰਵਾਂਗੇ ਤਾਂ ਕਹਿੰਦੇ ਫਿਰ ਉਹ ਖਤਮ ਹੋ ਜਾਣਾ। ਅਵਰ ਸਿਆਣਪਾਂ ਬਿਰਥੀਆਂ, ਕਹਿੰਦੇ ਉੱਤੇ ਕਿਸੇ ਕੰਮੇ ਨਹੀਂ ਆਉਣੀਆਂ। ਜਦੋਂ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਆ ਨਾ, ਚਤਰਾਈਆਂ ਸਿਆਣਪਾਂ ਕਿਤੇ ਕਾਮ ਨਾ ਆਈਆਂ। ਕਹਿੰਦੇ ਜਿਹੜੀਆਂ ਸਿਆਣਪਾਂ ਨੇ, ਜਿਹੜੀਆਂ ਚਤਰਾਈਆਂ ਨੇ, ਉਹ ਤੇਰੇ ਦੁਨਿਆਵੀ ਕੰਮਾਂ 'ਚ ਤੇ ਆ ਜਾਣਗੀਆਂ ਕੰਮ, ਪਰ ਪਰਮਾਤਮਾ ਨੂੰ ਪਾਉਣ ਦੇ ਲਈ ਕਹਿੰਦੇ ਉਹ ਸਿਆਣਪਾਂ ਨਹੀਂ ਚੱਲਦੀਆਂ। ਪਰਮਾਤਮਾ ਦੇ ਦਰ ਤੇ ਜਦੋਂ ਆਉਣੇ ਅਸੀਂ ਨੇ, ਉਦੋਂ ਅਸੀਂ ਅਰਦਾਸ 'ਚ ਪੜ੍ਹਦੇ ਆ ਨਾ, ਸਿੱਖਾਂ ਦਾ ਮਨ ਨੀਵਾ ਮੱਤ ਉੱਚੀ। ਬਸ ਮਨ ਨੀਵਾ ਕਰਕੇ ਆ ਜਾਈਏ, ਮੱਤ ਗੁਰੂ ਨੇ ਆਪੇ ਉੱਚੀ ਕਰ ਦੇਣੀ ਹੈ। ਜੇ ਅਸੀਂ ਮਨ ਨੂੰ ਉੱਚਾ ਕਰਕੇ ਆਵਾਂਗੇ, ਮੱਤ ਆਪਣੇ ਆਪ ਨੀਵੀਂ ਹੋ ਜਾਣੀ ਹੈ। ਕਹਿੰਦੇ ਫਿਰ ਉਹ ਸਿਆਣਪਾਂ ਤੇਰੀਆਂ ਚੱਲਣੀਆਂ ਨਹੀਂ ਕਿਤੇ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ।
ਸਤਿਗੁਰ ਪੂਰਾ ਜੇ ਮਿਲੈ ਪਿਆਰੇ, ਸੋ ਜਨ ਹੋਤ ਨਿਹਾਲਾ। ਨਿਹਾਲਾ ਦਾ ਭਾਵ ਹੁੰਦਾ ਚਾਅ ਚੜ੍ਹ ਜਾਣਾ, ਖੁਸ਼ ਹੋ ਜਾਣਾ। ਜਦੋਂ ਸਾਡੇ ਘਰ ਕੋਈ ਰਿਸ਼ਤੇਦਾਰ ਆਵੇ ਨਾ, ਕੋਈ 2-4 ਸਾਲਾਂ ਬਾਅਦ ਆਵੇ, ਉਦੋਂ ਸਾਨੂੰ ਕਿੰਨਾ ਚਾਅ ਚੜ੍ਹਦਾ। ਜਿਹੜਾ ਰੋਜ਼ ਹੀ ਤੁਰਿਆ ਫਿਰਦਾ ਝੋਲਾ ਚੱਕੀ, ਉਹਨੂੰ ਕੋਈ ਪੁੱਛਦਾ ਵੀ ਨਹੀਂ, ਚਾਹ ਵੀ ਨਹੀਂ ਪੁੱਛਦਾ ਉਹਨੂੰ, ਅਗਲਾ ਬਸ ਦੂਰੋਂ ਹੀ ਪੁੱਛ ਲੈਂਦਾ, ਆ ਜਾ ਚਾਹ ਪਿਲਾਈਏ। ਪਰ ਜੇ ਕੋਈ ਰਿਸ਼ਤੇਦਾਰ ਕੋਈ ਟਾਈਮ ਬਾਅਦ ਆਵੇ ਨਾ, ਕਹਿੰਦੇ ਉਹਦਾ ਸਤਿਕਾਰ ਹੁੰਦਾ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਜੇ ਪੂਰਾ ਸਤਿਗੁਰੂ ਮੈਨੂੰ ਮਿਲ ਜੇ, ਜੇ ਹੁਣ ਆਪਣੀ ਮੰਨ ਲਓ ਉਮਰ 50 ਸਾਲ ਦੀ ਹੋ ਗਈ, ਅਜੇ ਤੱਕ ਦਰਸ਼ਨ ਨਹੀਂ ਹੋਏ, ਜੇ ਕਿਤੇ ਗੁਰੂ ਦੇ ਦਰਸ਼ਨ ਹੋ ਜਾਣ, ਫਿਰ ਇਹ ਥੋੜਾ ਦਿਲ ਕਰਦਾ ਕਿ ਗੁਰੂ ਨੂੰ ਛੱਡ ਕੇ ਤੁਰ ਜਾਈਏ। ਸਤਿਗੁਰ ਪੂਰਾ ਜੇ ਮਿਲੈ ਪਿਆਰੇ, ਸੋ ਜਨ ਹੋਤ ਨਿਹਾਲਾ। ਜੇ ਪੂਰਾ ਸਤਿਗੁਰੂ ਮਿਲ ਗਿਆ ਤਾਂ ਮਨ ਦੇ ਅੰਦਰ ਖੜਾ ਆ ਜਾਣਾ, ਮਨ ਦੇ ਅੰਦਰ ਖੇੜਾ ਆ ਜਾਣਾ, ਮਨ ਖੁਸ਼ ਹੋ ਜਾਣਾ, ਨਿਹਾਲ ਹੋ ਜਾਣਾ। ਗੁਰ ਕੀ ਸੇਵਾ ਸੋ ਕਰੇ ਪਿਆਰੇ, ਜਿਸਨੋ ਹੋਏ ਦਇਆਲਾ। ਕਹਿੰਦੇ ਗੁਰੂ ਦੀ ਸੇਵਾ ਵੀ ਉਹੀ ਕਰ ਸਕਦਾ ਜਿਹਦੇ ਤੇ ਗੁਰੂ ਖੁਸ਼ ਹੋ ਜੇ, ਜਿਹਦੇ ਤੇ ਉਹ ਦਇਆਵਾਨ ਹੋ ਜੇ। ਗੁਰੂ ਤੇ ਸਾਰਿਆਂ ਤੇ ਦਇਆਵਾਨ ਹੈ, ਗੁਰੂ ਤੇ ਸਾਰਿਆਂ ਤੇ ਬਖਸ਼ਿਸ਼ਾਂ ਕਰਦਾ, ਪਰ ਅਸੀਂ ਉਹ ਬਖਸ਼ਿਸ਼ਾਂ ਨੂੰ ਅਣਗੌਲਿਆ ਕਰ ਦਿੰਦੇ ਹਾਂ, ਅਸੀਂ ਉਹਨਾਂ ਵੱਲ ਝਾਕਦੇ ਨਹੀਂ। ਪਰ ਜਿੱਦੇ ਅਸੀਂ ਗੁਰੂ ਦੀ ਸੇਵਾ 'ਚ ਲੱਗੇ ਹੋਏ ਹਾਂ, ਗੁਰੂ ਨੇ ਸਾਡੇ ਤੇ ਕਿਰਪਾ ਕਰਤੇ, ਬਸ ਫਿਰ ਉਹ ਸਾਡੀ ਸੇਵਾ ਵੀ ਪ੍ਰਵਾਨ ਹੋ ਜਾਣੀ ਹੈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰ ਕੀ ਸੇਵਾ ਸੋ ਕਰੈ, ਕਹਿੰਦੇ ਉਹੀ ਬੰਦਾ ਗੁਰੂ ਦੀ ਸੇਵਾ ਕਰ ਸਕਦਾ ਹੈ ਜਿਹਦੇ ਤੇ ਪਰਮਾਤਮਾ ਦਇਆਲ ਹੋ ਜਾਂਦਾ। ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ। ਕਹਿੰਦੇ ਜਿਹੜਾ ਪਰਮਾਤਮਾ ਹੈ ਉਹਦੀ ਮੂਰਤ ਜਿਹੜੀ ਹੈ ਉਹਨੂੰ ਵੇਖ ਲਾਂਗੇ ਜੇ ਅਸੀਂ ਸਫਲ ਹੋ ਜਾਂਗੇ ਉੱਤੇ। ਸਫਲ ਮੂਰਤ ਗੁਰਦੇਵ ਸੁਆਮੀ, ਕਾਹਦੇ ਵਾਸਤੇ ਅਸੀਂ ਸਫਲ ਹੋਵਾਂਗੇ? ਕਿਉਂਕਿ ਸਰਬ ਕਲਾ ਭਰਪੂਰੇ, ਕਿਉਂਕਿ ਜਿਹੜਾ ਪਰਮਾਤਮਾ ਹੈ ਉਹ ਇੱਕ ਕਲਾ ਨਹੀਂ, ਦੋ ਕਲਾ ਨਹੀਂ, ਉਹ ਤੇ ਬਸ ਅਣਗਿਣਤ ਨੇ। ਸਰਬ ਕਲਾ ਭਾਵ ਕਿ ਸਾਰੀਆਂ ਕਲਾ ਉਸ ਪਰਮਾਤਮਾ ਦੇ ਵਿੱਚ ਭਰਪੂਰ ਨੇ, ਉਹਦੇ ਵਿੱਚ ਮੌਜੂਦ ਨੇ। ਜੇ ਉਹਦੇ ਵਿੱਚ ਅਸੀਂ ਜੁੜ ਜਾਂਗੇ, ਜੇ ਜੁੜਿਆ ਹੋਇਆ ਕੋਲ, ਜੇ ਹੁਣ ਕਿਸੇ ਫੁੱਲ ਕੋਲ ਸੁਗੰਧੀ ਹੈ, ਜੇ ਉਹ ਸੁਗੰਧੀ ਵਾਲੇ ਫੁੱਲ ਦੇ ਕੋਲ ਅਸੀਂ ਬੈਠਾਂਗੇ ਤਾਂ ਸਾਡੇ ਕੱਪੜਿਆਂ ਦੇ ਵਿੱਚੋਂ, ਸਾਡੇ ਸਰੀਰ ਦੇ ਵਿੱਚੋਂ ਵੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਚੰਦਨ ਕੈ ਨਿਕਟੈ ਵਸੈ, ਬਾਂਸ ਸੁਗੰਧ ਨਾ ਹੋਏ। ਜੇ ਅਸੀਂ ਬਾਂਸ ਵਰਗੇ ਆਵਾਂਗੇ ਫਿਰ ਥੋੜਾ ਸੁਗੰਧੀ ਆਉਣੀ ਹੈ। ਪਰ ਜੇ ਕਹਿੰਦੇ ਚੰਦਨ ਦਾ ਬੂਟਾ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਉਹ ਨਾਲ ਵਾਲੇ ਨਿੰਮ ਦੇ ਵਿੱਚ ਵੀ ਉਹ ਖੁਸ਼ਬੂ ਭਰ ਦਿੰਦਾ, ਪਰ ਉਹ ਤਾਂ ਭਰੀ ਜਾਂਦੀ ਹੈ ਜੇ ਉਹ ਨਿੰਮ ਲੈਣਾ ਚਾਹੁੰਦਾ ਖੁਸ਼ਬੂ। ਜਿਹੜਾ ਹੁਣ ਬੂਟਾ ਹੁੰਦਾ ਚੰਦਨ ਦਾ, ਉਹ ਤੇ ਸਾਰਿਆਂ ਨੂੰ ਵੰਡ ਰਿਹਾ ਖੁਸ਼ਬੂ, ਪਰ ਜਿਹੜਾ ਬਾਂਸ ਦਾ ਹੁੰਦਾ ਨਾ ਦਰਖਤ, ਉਹ ਕਹਿੰਦਾ ਮੈਂ ਕੀ ਲੈਣਾ ਇਹ ਤੋਂ, ਇਹ ਤੇ ਛੋਟਾ ਜਿਹਾ, ਮੈਂ ਇਹ ਤੋਂ ਕੀ ਲੈਣਾ। ਕਹਿੰਦੇ ਉਹ ਖਾਲੀ ਰਹਿ ਜਾਂਦਾ। ਅਸੀਂ ਇਸ ਤਰ੍ਹਾਂ ਨਾ ਕਿਤੇ ਰਹਿ ਜਾਈਏ, ਆਉਂਦੇ ਤੇ ਰੋਜ਼ ਆ ਗੁਰੂ ਕੋਲ, ਪਰ ਕਿਤੇ ਖਾਲੀ ਨਾ ਰਹਿ ਜਾਈਏ। ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ, ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜੂਰੇ। ਕਹਿੰਦੇ ਜਿਹੜਾ ਪਰਮਾਤਮਾ ਹੈ, ਜਿਹੜਾ ਗੁਰੂ ਹੈ ਨਾਨਕ, ਕਹਿੰਦੇ ਉਹ ਤੇ ਪਾਰ ਬ੍ਰਹਮ ਪਰਮੇਸ਼ਰ ਹੈ, ਉਹ ਕੋਈ ਆਮ ਨਹੀਂ ਹੈ, ਉਹ ਸਦਾ ਸਦਾ ਹਜੂਰੇ, ਉਹ ਤੇ ਸਦਾ ਹੀ ਸਾਡੇ ਨਾਲ ਹੈ। ਜਾਪ ਸਾਹਿਬ ਦੇ ਵਿੱਚ ਪੜ੍ਹਿਆ ਜਾਂਦਾ ਨਾ, ਦੁਕਾਲੰਗ ਪ੍ਰਣਾਸੇ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਜੇ ਅਸੀਂ ਸਮਝਾਂਗੇ ਤਾਂ ਪਰਮਾਤਮਾ ਸਾਡੇ ਨਾਲ ਹੈ। ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜੂਰੇ। ਕਹਿੰਦੇ ਉੱਤੇ ਨੇੜੇ ਆ ਸਾਡੇ, ਉੱਤੇ ਨਾਲ ਰਹਿੰਦਾ ਸਾਡੇ, ਪਰ ਅਸੀਂ ਨਾਲ ਕਦੇ ਜਾਣਿਆ ਨਹੀਂ। ਸੁਣ ਸੁਣ ਜੀਵਾਂ ਸੋਏ ਤਿੰਨਾ ਕੀ, ਜਿਹਨੇ ਆਪਣਾ ਪ੍ਰਭ ਜਾਤਾ। ਕਹਿੰਦੇ ਮੈਂ ਪਰਮਾਤਮਾ ਦੇ ਗੁਣ ਸੁਣ ਸੁਣ ਕੇ ਜਿਉਂਦਾ, ਸੁਣ ਸੁਣ ਜੀਵਾਂ ਸੋਏ ਤਿੰਨਾ ਕੀ, ਜਿਹਨੇ ਆਪਣਾ ਪ੍ਰਭ ਜਾਤਾ। ਜਦੋਂ ਅਸੀਂ ਉਹਨੂੰ ਆਪਣਾ ਜਾਣ ਲਾਂਗੇ, ਕਹਿੰਦੇ ਫਿਰ ਅਸੀਂ ਐਂ ਸਮਝ ਲਓ ਕਿ ਜਿਉਂਦੇ ਤੁਰੇ ਫਿਰਦੇ ਆ। ਨਹੀਂ ਤੇ ਗੁਰੂ ਸਾਹਿਬ ਕਹਿੰਦੇ ਮਰਿਆਂ ਵਾਂਗ ਤੁਰੇ ਫਿਰਦੇ ਆ ਲੋਕ, ਪਰ ਗੁਰੂ ਸਾਹਿਬ ਕਹਿੰਦੇ ਜੇ ਤੁਸੀਂ ਮਰਿਆਂ ਵਾਂਗ ਵੀ ਹੋ ਨਾ, ਜੇ ਗੁਰੂ ਦੇ ਕੋਲ ਆ ਗਏ, ਗੁਰੂ ਨੇ ਸਾਨੂੰ ਹਰਿਆ ਭਰਿਆ ਕਰ ਦੇਣਾ, ਜਿੰਦ ਪਾ ਦੇਣੀ ਹੈ। ਕਿਉਂਕਿ ਗੁਰੂ ਸਾਹਿਬ ਦੇ ਬਚਨ ਪੜ੍ਹੀਂਦੇ ਆ ਨਾ, ਸੁੱਕੇ ਹਰੇ ਕੀਏ ਖਿਨ ਮਾਹੇ, ਕਿ ਜਿਹੜਾ ਸੁੱਕਿਆ ਦਰਖਤ ਹੁੰਦਾ ਨਾ, ਜਦੋਂ ਜੇਠ ਹਾੜ ਦਾ ਮਹੀਨਾ ਹੁੰਦਾ, ਜੋ ਗਮਲੇ ਦੇ ਵਿੱਚ ਅਸੀਂ ਬੂਟੇ ਲਾਏ ਹੁੰਦੇ ਕੁਮਲਾ ਜਾਂਦੇ ਆ, ਜਦੋਂ ਉਹਨਾਂ 'ਚ ਪਾਣੀ ਪਾਈਦਾ ਤੇ 2 ਮਿੰਟਾਂ ਦੇ ਵਿੱਚ ਉਹ ਖੜਾ 'ਚ ਆ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਇਸੇ ਤਰ੍ਹਾਂ ਤੇਰਾ ਮਨ ਜਿਹੜਾ ਨਾ ਇਹ ਸੁੱਕਿਆ ਪਿਆ, ਕਹਿੰਦੇ ਜਦੋਂ ਪਰਮਾਤਮਾ ਦੇ ਕੋਲ ਲੱਗੇਗਾ, ਕਹਿੰਦੇ ਇਹਨੇ ਖੜਾ ਚ ਲਿਆ ਦੇਣਾ ਮਨ ਨੂੰ। ਹਰ ਨਾਮ ਅਰੱਧ ਹੈ, ਨਾਮ ਵਖਾਣਾ ਹੈ, ਹਰ ਨਾਮੇ ਹੀ ਮਨ ਰਾਤਾ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਸੇ ਨੂੰ ਸਿਮਰਦੇ ਆ, ਉਸੇ ਨੂੰ ਗਾਉਂਦੇ ਆ, ਉਹਦੇ ਵਿੱਚ ਹੀ ਮਨ ਰੱਤਿਆ ਹੋਇਆ, ਉਹਦੇ ਵਿੱਚ ਹੀ ਮਨ ਰੰਗਿਆ ਗਿਆ। ਮਨ ਰੰਗਿਆ ਜਦੋਂ ਜਾਂਦਾ ਨਾ, ਉਦੋਂ ਫਿਰ ਹੋਰ ਦੀ ਝਾਕ ਨਹੀਂ ਹੈ ਕਿਸੇ ਦੀ, ਬਸ ਇੱਕੋ ਪਰਮਾਤਮਾ ਤੇ ਟੇਕ ਬਣ ਜਾਂਦੀ ਹੈ ਜਦੋਂ ਮਨ ਪਰਮਾਤਮਾ ਦੇ ਵਿੱਚ ਰੰਗਿਆ ਗਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰਤੀਏ। ਜਿਹੜੇ ਪ੍ਰਮਾਤਮਾ ਦੇ ਨਾਮ 'ਚ ਰੰਗੇ ਜਾਂਦੇ ਆ, ਬਾਬਾ ਫਰੀਦ ਸਾਹਿਬ ਕਹਿੰਦੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਕਹਿੰਦੇ ਉੱਤੇ ਪ੍ਰਮਾਤਮਾ ਦੇ ਇਸ਼ਕ 'ਚ ਰੰਗੇ ਗਏ। ਜਿਹੜੇ ਪ੍ਰਮਾਤਮਾ ਦੇ ਰੰਗ ਤੋਂ ਬਾਹਰ ਹੋ ਜਾਂਦੇ ਆ, ਉਹ ਤੇ ਕਹਿੰਦੇ ਧਰਤੀ ਤੇ ਵੀ ਭਾਰ ਨੇ।
ਇੱਥੇ ਗੁਰੂ ਸਾਹਿਬ ਕਹਿ ਰਹੇ ਆ, ਹਰ ਨਾਮ ਅਰਾਧੈ ਹੈ, ਨਾਮ ਵਖਾਣੈ। ਕਹਿੰਦੇ ਨਾਮ ਨੂੰ ਇਹ ਸਿਮਰਦੇ ਆ, ਨਾਮ ਨੂੰ ਇਹ ਬਸ ਅਸੀਂ ਉਹਦੇ ਨਾਲ ਹੀ ਜੁੜੇ ਹੋਏ ਆ। ਨਾਮੇ ਹੀ ਮਨ ਰਾਤਾ, ਪਰਮਾਤਮਾ ਦੇ ਨਾਮ ਦੇ ਵਿੱਚ ਹੀ ਰੱਤੇ ਹੋਏ ਆ ਬਸ। ਸੇਵਕ ਜਨ ਕੀ ਸੇਵਾ ਮੰਗੈ, ਪੂਰੇ ਕਰਮ ਕਮਾਵਾ। ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਤੇ ਤੇਰੇ ਸੇਵਕਾਂ ਦੇ ਸੇਵਕ ਨੇ ਜਿਹੜੇ, ਉਹਨਾਂ ਦੀ ਵੀ ਸੇਵਾ ਮੰਗਦਾ, ਪੂਰੇ ਕਰਮ ਕਮਾਵਾ, ਕਿ ਮੇਰੇ ਵੀ ਕਰਮ ਪੂਰੇ ਹੋ ਜਾਣ, ਮੇਰੇ ਵੀ ਕਰਮ ਸਫਲੇ ਹੋ ਜਾਣ। ਸੇਵਕ ਜਨ ਕੀ ਸੇਵਾ ਮੰਗੈ, ਜਿਹੜੇ ਸੇਵਕਾਂ ਦੇ ਸੇਵਕ ਨੇ ਉਹਨਾਂ ਦੀ ਸੇਵਾ ਮੰਗਦੇ ਆ, ਪੂਰੇ ਕਰਮ ਕਮਾਵਾ। ਨਾਨਕ ਕੀ ਬੇਨੰਤੀ ਸੁਆਮੀ ਤੇਰੇ ਜਨ ਦੇਖਣ ਪਾਵਾਂ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ, ਕਿ ਨਾਨਕ ਦੀ ਬੇਨੰਤੀ ਹੈ। ਕਾਹਦੀ ਬੇਨੰਤੀ ਹੈ ਜੀ? ਸੁਆਮੀ ਦੇ ਅੱਗੇ, ਤੇਰੇ ਜਨ ਦੇਖਣ ਪਾਵਾ, ਕਿ ਜਿਹੜੇ ਤੇਰੇ ਸੇਵਕ ਬਣ ਜਾਂਦੇ ਆ ਉਹਨਾਂ ਦੇ ਵਿੱਚੋਂ ਮੈਂ ਰੱਬ ਨੂੰ ਵੇਖਾਂ। ਨਾਨਕ ਕੀ ਬੇਨੰਤੀ ਸੁਆਮੀ ਤੇਰੇ ਜਨ ਦੇਖਣ ਪਾਵਾ। ਵੱਡ ਭਾਗੀ ਸੇ ਕਾਢੀਐ, ਵੱਡ ਭਾਗੀ ਸੇ ਕਾਢੀਐ ਪਿਆਰੇ, ਸੰਤ ਸੰਗਤ ਜਿਨ੍ਹਾਂ ਵਾਸੋ। ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਉਹ ਸਤ ਸੰਗਤ ਦੇ ਵਿੱਚ ਗਿਣੇ ਜਾਂਦੇ ਆ। ਕਿਹੜੇ? ਸੰਤ ਸੰਗਤ ਜਿਨ੍ਹਾਂ ਵਾਸੋ। ਇੱਕ ਹੁੰਦਾ ਸਤ ਸੰਗ, ਇੱਕ ਹੁੰਦਾ ਸੰਤ ਸੰਗਤ। ਇੱਥੇ ਸੰਤ ਸੰਗਤ ਹੈ, ਸੱਸੇ ਨੂੰ ਟਿੱਪੀ ਲੱਗਿਆ ਹੋਇਆ। ਇੱਕ ਤੇ ਟਿੱਪੀ ਨਹੀਂ ਹੁੰਦੀ, ਉਹਨੂੰ ਸਤ ਸੰਗਤ ਕਹਿੰਦੇ ਆ। ਸਤ ਸੰਗਤ ਜਿੱਥੇ ਆਪਾਂ ਸਾਰੇ ਬੈਠੇ ਆ। ਸੰਤ ਸੰਗਤ ਉਹ ਹੁੰਦੀ ਹੈ ਜਿਹਦੇ ਵਿੱਚ ਇਕੱਲੇ ਸਿਰਫ ਤੇ ਸਿਰਫ ਸੰਤ ਲੋਕ ਹੁੰਦੇ ਆ, ਜਿਹੜੇ ਇੱਕ ਪਰਮਾਤਮਾ ਨੂੰ ਮੰਨਦੇ ਆ। ਅਸੀਂ ਇੱਕ ਦੇ ਇੱਕ ਨੂੰ ਥੋੜਾ ਮੰਨਦੇ ਆ, ਅਸੀਂ ਤੇ ਥਾਂ ਥਾਂ ਤੇ ਜਾਂਦੇ ਆ। ਉਹ ਜਿਹੜੇ ਹੁੰਦੇ ਆ ਉਹ ਇੱਕ ਨੂੰ ਮੰਨਣ ਵਾਲੇ, ਉਹਨਾਂ ਨੂੰ ਸੰਤ ਕਿਹਾ ਜਾਂਦਾ। ਵੱਡ ਭਾਗੀ ਸੇ ਕਾਢੀਐ ਪਿਆਰੇ, ਸੰਤ ਸੰਗਤ ਜਿਨ੍ਹਾਂ ਵਾਸੋ। ਕਹਿੰਦੇ ਉਹ ਫਿਰ ਚੁਣੇ ਜਾਂਦੇ ਆ, ਜਿਨ੍ਹਾਂ ਦਾ ਸੰਤ ਸੰਗਤ ਜਿਨ੍ਹਾਂ ਵਾਸੋ, ਜਿਨ੍ਹਾਂ ਦਾ ਫਿਰ ਉਹਨਾਂ ਦੇ ਨਾਲ ਮਿਲਾਪ ਹੋ ਜਾਂਦਾ। ਅੰਮ੍ਰਿਤ ਨਾਮ ਆਰਾਧੀਐ ਨਿਰਮਲ, ਮਨੈ ਹੋਵੇ ਪ੍ਰਗਾਸੋ। ਕਹਿੰਦਾ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਫਿਰ ਇਹ ਮਿਲ ਜਾਣਾ ਅੰਮ੍ਰਿਤ। ਇਹ ਅੰਮ੍ਰਿਤ ਦਾ ਨਾਮ ਜਦੋਂ ਪੀ ਲਿਆ ਨਾ, ਅੰਮ੍ਰਿਤ ਨਾਮ ਆਰਾਧੀਐ, ਨਿਰਮਲ ਹੋ ਮਨੈ ਹੋਵੇ ਪ੍ਰਗਾਸੋ। ਕਹਿੰਦੇ ਜਿਹੜਾ ਮਨ ਹੈ ਇਹ ਨਿਰਮਲ ਹੋ ਜਾਣਾ। ਪ੍ਰਗਾਸੋ ਦਾ ਭਾਵ ਕਿ ਅੰਦਰ ਪਹਿਲਾਂ ਹਨੇਰਾ ਸੀ, ਹੁਣ ਚਾਨਣ ਹੋ ਗਿਆ। ਸਾਡੇ ਅੰਦਰ ਜਿਹੜੇ ਵਿਕਾਰ ਸੀ ਉਹ ਨਿਕਲ ਗਏ, ਹੁਣ ਸਾਡੇ ਅੰਦਰ ਗੁਰਬਾਣੀ ਦੇ ਸ਼ਬਦ ਵਸ ਗਏ। ਅੰਮ੍ਰਿਤ ਨਾਮ ਆਰਾਧੀਐ ਨਿਰਮਲ, ਮਨੈ ਹੋਵੇ ਪ੍ਰਗਾਸੋ। ਕਹਿੰਦੇ ਮਨ ਨਿਰਮਲ ਹੋ ਜਾਣਾ ਤੇ ਅੰਦਰ ਚਾਨਣਾ ਹੋ ਜਾਣਾ। ਅਸੀਂ ਬਾਹਰ ਤੇ ਚਾਨਣਾ ਬਹੁਤ ਕੀਤਾ ਪਰ ਅੰਦਰ ਹਨੇਰਾ ਹੈ। ਗੁਰੂ ਸਾਹਿਬ ਆਸਾ ਦੀ ਵਾਰ ਦੇ ਵਿੱਚ ਕਹਿੰਦੇ, ਜੇ 100 ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ, ਇੱਥੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਕਹਿੰਦੇ ਗੁਰੂ ਤੋਂ ਬਿਨਾਂ ਘੁੱਪ ਹਨੇਰਾ ਹੈ, ਤੇ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਗੇ, ਅੰਮ੍ਰਿਤ ਦਾ ਨਾਮ ਪੀ ਲਿਆ ਨਾ, ਕਹਿੰਦੇ ਫਿਰ ਸਾਡੇ ਅੰਦਰ ਚਾਨਣ ਹੋ ਜਾਣਾ। ਜਨਮ ਮਰਨ ਦੁੱਖ ਕਾਟੀਐ ਪਿਆਰੇ, ਚੁੱਕੈ ਜਮ ਕੀ ਕਾਣੇ। ਕਹਿੰਦੇ ਜਦੋਂ ਅੰਮ੍ਰਿਤ ਪੀ ਲਿਆ, ਅੰਮ੍ਰਿਤ ਪੀਆ ਅਵਰ ਨਾ ਦੂਆ ਤੀਆ, ਇਸ ਤਰ੍ਹਾਂ ਸ਼ਬਦ ਆਉਂਦਾ, ਅੰਮ੍ਰਿਤ ਪੀਆ ਸਤਿਗੁਰ ਦੀਆ, ਸਤਿਗੁਰੂ ਨੇ ਦਿੱਤਾ ਅੰਮ੍ਰਿਤ। ਤੇ ਜਦੋਂ ਅੰਮ੍ਰਿਤ ਪੀ ਲਿਆ ਫਿਰ ਜਨਮ ਮਰਨ ਦੁੱਖ ਕਾਟੀਐ ਪਿਆਰੇ, ਫਿਰ ਜਨਮ ਮਰਨ ਦਾ ਗੇੜ ਕੱਟਿਆ ਜਾਣਾ ਸਾਡਾ। ਚੁੱਕੈ ਜਮ ਕੀ ਕਾਣੈ, ਕਹਿੰਦੇ ਫਿਰ ਜਮਾਂ ਦਾ ਵੀ ਡਰ ਨਹੀਂ ਰਹਿੰਦਾ ਬੰਦੇ ਦੇ ਅੰਦਰ। ਚੁੱਕੈ ਜਮ ਕੀ ਕਾਣੈ, ਕਹਿੰਦੇ ਉਹਨਾਂ ਦੀ ਮੁਥਾਜੀ ਨਹੀਂ, ਫਿਰ ਉਹਨਾਂ ਦੇ ਅੱਗੇ ਹੱਥ ਨਹੀਂ ਜੋੜਦਾ ਬੰਦਾ, ਫਿਰ ਉਹਨਾਂ ਦਾ ਡਰ ਖਤਮ ਹੋ ਜਾਂਦਾ। ਕਦੋਂ? ਜਦੋਂ ਅੰਮ੍ਰਿਤ ਪੀ ਲਿਆ ਨਾ। ਅੰਮ੍ਰਿਤ ਇੱਕ ਐਸੀ ਚੀਜ਼ ਹੈ ਜਿਹੜੀ ਸਾਡੇ ਅੰਦਰ ਇੱਕ ਐਨਰਜੀ ਭਰ ਦਿੰਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਜਨਮ ਮਰਨ ਦੁੱਖ ਕੱਟੀਐ, ਉਹਦੇ ਜਨਮ ਮਰਨ ਦੇ ਦੁੱਖ ਕੱਟ ਦਿੰਦੇ ਆ। ਤੇ ਚੁੱਕੈ ਜਮ ਕੀ ਕਾਣੈ, ਕਹਿੰਦੇ ਉਹਦੇ ਅੰਦਰ ਮੌਤ ਦਾ ਵੀ ਡਰ ਨਹੀਂ ਰਹਿੰਦਾ, ਜਮ ਦਾ ਵੀ ਡਰ ਨਹੀਂ ਰਹਿੰਦਾ। ਤਿੰਨਾ ਪ੍ਰਾਪਤ ਦਰਸ਼ਨ ਨਾਨਕ ਜੋ ਪ੍ਰਭ ਆਪਣੇ ਭਾਣੈ। ਕਹਿੰਦੇ ਉਹਨਾਂ ਦਾ ਦਰਸ਼ਨ ਕਰ ਲਈਏ ਜੋ ਤੇਰੇ ਭਾਣੇ ਦੇ ਵਿੱਚ ਰਹਿੰਦੇ ਆ। ਤਿੰਨਾ ਪ੍ਰਾਪਤ ਦਰਸ਼ਨ ਨਾਨਕ ਜੋ ਪ੍ਰਭ ਆਪਣੇ ਭਾਣੈ। ਜੋ ਭਾਣੇ ਦੇ ਵਿੱਚ ਚੱਲਣਾ ਸਹੀ ਮੰਨਦੇ ਆ ਨਾ, ਕਹਿੰਦੇ ਉਹ ਲੋਕ ਜਿਹੜੇ ਆ ਉਹਨਾਂ ਦਾ ਦਰਸ਼ਨ ਕਰ ਲੈਣਾ ਉਹ ਵੀ ਇੱਕ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਹੁਣ ਅੱਗੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਬਾਰੇ ਕਹਿੰਦੇ ਊਚਾ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ। ਸੱਚੇ ਪਾਤਸ਼ਾਹ ਤੂੰ ਤੇ ਬਹੁਤ ਵੱਡਾ, ਤੂੰ ਤੇ ਮਹਾਨ ਹੈ, ਤੂੰ ਤੇ ਬੇਅੰਤ, ਗਿਣਿਆ ਨਹੀਂ ਜਾਂਦਾ। ਆਪਾਂ ਕੱਲ ਵੀ ਗੱਲ ਕੀਤੀ ਸੀ ਨਾ ਕਿ ਧਾਰਮਿਕ ਗ੍ਰੰਥਾਂ ਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਵੀ ਆਉਂਦੇ ਨੇ ਸ਼ਬਦ ਕਿ 84 ਲੱਖ ਜੋਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਪਰ ਗੁਰੂ ਸਾਹਿਬ ਇੱਥੇ ਵੀ ਕਹਿ ਰਹੇ ਆ ਊਚਾ ਅਪਾਰ ਬੇਅੰਤ ਸੁਆਮੀ ਕੇ ਕੌਣ ਜਾਣੇ ਗੁਣ ਤੇਰੇ, ਤੈਨੂੰ ਗਿਣਿਆ ਮਿਣਿਆ ਨਹੀਂ ਜਾਂਦਾ, ਤੂੰ ਤੇ ਬਹੁਤ ਮਹਾਨ ਹੈ। ਤੇ ਜੇ ਤੂੰ ਮਹਾਨ ਹੈ ਤੇ ਨਾਲ ਤੇਰੇ ਲੱਗਣ ਵਾਲੇ ਜਿਹੜੇ ਤੇਰੇ ਨਾਲ ਜੁੜ ਗਏ ਉਹ ਵੀ ਮਹਾਨ ਹੋ ਸਕਦੇ ਆ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗਾਵਤੇ ਉਧਰੇ ਸੁਣਤੇ ਉਧਰੇ ਬਿਨਸੇ ਪਾਪ ਘਨੇਰੇ। ਕਹਿੰਦੇ ਤੈਨੂੰ ਗਾਉਣ ਵਾਲੇ ਉਹ ਵੀ ਇਸ ਭਵ ਸਾਗਰ ਤੋਂ ਤਰ ਜਾਂਦੇ ਆ ਜਿਹੜੇ ਤੈਨੂੰ ਗਾਉਂਦੇ ਆ ਮਨ ਕਰਕੇ। ਸੁਣਤੇ ਉਧਰੇ, ਜਿਹੜੇ ਮਨ ਕਰਕੇ ਸੁਣਦੇ ਨੇ ਤੈਨੂੰ ਸੱਚੇ ਪਾਤਸ਼ਾਹ ਉਹ ਵੀ ਇਸ ਭਵ ਸਾਗਰ ਤੋਂ, ਹਾਂ ਜੀ ਗੁਰੂ ਸਾਹਿਬ ਕਹਿੰਦੇ ਉਹ ਵੀ ਭਵ ਸਾਗਰ ਤੋਂ ਪਾਰ ਹੋ ਜਾਣਗੇ ਜਿਹੜੇ ਮਨ ਲਾ ਕੇ ਗੁਰਬਾਣੀ ਸੁਣਦੇ ਆ। ਬਿਨਸੇ ਪਾਪ ਘਨੇਰੇ, ਜਿਹੜੇ ਸਾਡੇ ਅੰਦਰ ਅਨੇਕਾਂ ਹੀ ਪਾਪ ਇਕੱਠੇ ਹੋਏ ਹੋਏ ਆ ਨਾ, ਕਹਿੰਦੇ ਉਹ ਸਾਰੇ ਦੇ ਸਾਰੇ ਪਾਪ ਵੀ ਖਤਮ ਹੋ ਜਾਣਗੇ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ। ਹੁਣ ਇੱਥੇ ਗੁਰੂ ਸਾਹਿਬ ਨੇ ਚਾਰ ਸ਼ਬਦ ਕਹੇ ਆ ਪੰਕਤੀ ਦੇ ਵਿੱਚ, ਬਚਨ ਕਹੇ ਆ, ਪਸ਼ੂ, ਪ੍ਰੇਤ, ਮੁਗਧ ਤੇ ਇੱਕ ਪਾਹਨ। ਪਸ਼ੂ ਕਿਹੜਾ ਹੁੰਦਾ? ਅਸੀਂ ਬਾਹਰਲੇ ਪਸ਼ੂਆਂ ਦੀ ਗੱਲ ਕਰਦੇ ਹਾਂ ਕਿ ਕੋਈ ਮੱਝ ਹੈ, ਕੋਈ ਗਾਂ ਹੈ, ਉਹ ਪਸ਼ੂ ਨੇ। ਨਹੀਂ, ਗੁਰੂ ਸਾਹਿਬ ਕਹਿੰਦੇ ਜੇ ਪਸ਼ੂਆਂ ਵਰਗੀ ਬਿਰਤੀ ਦਾ ਇਨਸਾਨ ਜੇ ਆਹ ਦਰ ਤੇ ਆ ਜੇ, ਕਹਿੰਦੇ ਪਸ਼ੂ ਉਹ ਵੀ ਤਰ ਜਾਂਦੇ ਆ। ਪਸ਼ੂਆਂ ਨੂੰ ਤੇ ਹੁਣ ਅੰਦਰ ਥੋੜਾ ਵੜਨ ਦਿੰਦੇ ਆ ਅਸੀਂ ਕਿ ਪਸ਼ੂ ਤਰਨਗੇ। ਕਹਿੰਦੇ ਪਸ਼ੂ ਬਿਰਤੀ ਦੇ ਲੋਕ ਜਿਹੜੇ ਐ, ਕਹਿੰਦੇ ਜੇ ਉਹ ਗੁਰੂ ਦੇ ਦਰ ਤੇ ਆਉਣ ਲੱਗ ਜਾਣ, ਕਹਿੰਦੇ ਉਹ ਭਵ ਸਾਗਰ ਤੋਂ ਪਾਰ ਹੋ ਜਾਂਦੇ ਆ। ਪ੍ਰੇਤ, ਕਹਿੰਦੇ ਜਿਹੜੇ ਪ੍ਰੇਤ ਬਿਰਤੀ ਦੇ ਲੋਕ ਨੇ, ਕਹਿੰਦੇ ਜਿਹੜੇ ਹਰ ਟਾਈਮ ਲੋਕਾਂ ਦੇ ਲੜਦੇ ਰਹਿੰਦੇ ਆ, ਪ੍ਰੇਤਾਂ ਵਰਗੀ ਬਿਰਤੀ ਹੈ ਜਿਨ੍ਹਾਂ ਦੇ, ਕਹਿੰਦੇ ਜੇ ਉਹ ਕਿਤੇ ਮਨ ਕਰਕੇ ਗੁਰੂ ਦੇ ਕੋਲ ਆ ਜਾਣ ਨਾ, ਹੁਣ ਮਨ ਕਰਕੇ ਨਹੀਂ ਅਸੀਂ ਆਉਂਦੇ, ਤਾਂ ਕਰਕੇ ਸਾਡੀ ਬਿਰਤੀ ਪਸ਼ੂਆਂ ਵਾਲੀ ਰਹਿ ਰਹੀ ਹੈ, ਤਾਂ ਕਰਕੇ ਸਾਡੀ ਬਿਰਤੀ ਜਿਹੜੀ ਆ ਪ੍ਰੇਤਾਂ ਵਰਗੀ ਰਹਿ ਰਹੀ ਹੈ। ਜਿੱਦੇ ਅਸੀਂ ਮਨ ਕਰਕੇ ਗੁਰੂ ਦੇ ਕੋਲ ਆ ਗਏ, ਇੱਕ ਦਿਨ ਦੇ ਵਿੱਚ ਹੀ ਪਾਰ ਉਤਾਰਾ ਹੋ ਜਾਣਾ, ਲੰਬੇ ਸਮੇਂ ਦੀ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ ਆ ਪਸ਼ੂ ਪ੍ਰੇਤ, ਜਿਹੜੇ ਪ੍ਰੇਤ ਬਿਰਤੀ ਦੇ ਲੋਕ ਨੇ, ਜੇ ਉਹ ਗੁਰੂ ਦੀ ਬਾਣੀ ਨੂੰ ਸੁਣ ਲੈਣ, ਕਹਿੰਦੇ ਉਹ ਵੀ ਇਸ ਭਵ ਸਾਗਰ ਤੋਂ ਪਾਰ ਹੋ ਜਾਣਗੇ। ਮੁਗਧ, ਮੁਗਧ ਦਾ ਭਾਵ ਹੁੰਦਾ ਮੂਰਖ। ਕਹਿੰਦੇ ਜਿਹੜੇ ਮੂਰਖ ਬਿਰਤੀ ਦੇ ਲੋਕ ਨੇ, ਕਹਿੰਦੇ ਜੇ ਉਹ ਗੁਰੂ ਦੀ ਬਾਣੀ ਨੂੰ ਸੁਣ ਲੈਣ, ਉਹਦੀ ਬਾਣੀ ਤੇ ਅਮਲ ਕਰ ਲੈਣ, ਕਹਿੰਦੇ ਮੂਰਖ ਵੀ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਆ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਪਾਹਨ ਕਹਿੰਦੇ ਆ ਪੱਥਰ ਨੂੰ। ਹੁਣ ਜਿਹੜੇ ਪੱਥਰ ਬਿਰਤੀ ਦੇ ਲੋਕ ਨੇ ਨਾ, ਜਿਨ੍ਹਾਂ ਦਾ ਮਨ ਬਿਲਕੁਲ ਪੱਥਰ ਵਰਗਾ ਹੈ, ਕਿਸੇ ਨੂੰ ਵੇਖ ਕੇ ਕਦੇ ਪਿਘਲਿਆ ਨਹੀਂ ਮਨ ਕਿ ਜੋ ਹੁੰਦਾ ਹੋਈ ਜਾਣ ਦੇ, ਮੈਨੂੰ ਕੋਈ ਫਰਕ ਨਹੀਂ ਕਹਿੰਦੇ। ਜਿਹੜੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ, ਉਹ ਪੱਥਰ ਦਿਲ ਹੁੰਦੇ ਆ। ਜਿਹੜੇ ਕਹਿੰਦੇ ਆ ਮੇਰੇ ਗੁਆਂਢੀ ਦੇ ਵੀ ਕੋਈ ਦੁੱਖ ਨਹੀਂ ਆਉਣਾ ਚਾਹੀਦਾ, ਜੇ ਦੁੱਖ ਆਇਆ ਤਾਂ ਉਹਦੀਆਂ ਅੱਖਾਂ 'ਚੋਂ ਵੀ ਪਾਣੀ ਆਉਂਦਾ ਹੈ, ਉਹਨੂੰ ਕਹਿੰਦੇ ਆ ਤੇ ਇਹ ਪਿਘਲ ਗਿਆ। ਤੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਸਾਨੂੰ ਕਿਹਾ ਕਿ ਮੁਸਲਮਾਨ ਮੋਮ ਦਿਲ ਹੋਵੇ, ਕਿ ਜਿਹੜਾ ਮੁਸਲਮਾਨ ਅਸਲੀ ਮੁਸਲਮਾਨ ਹੁੰਦਾ ਹੈ, ਉਹ ਤੇ ਕਹਿੰਦੇ ਦੂਜੇ ਦੇ ਦੁੱਖ ਨੂੰ ਵੇਖ ਕੇ ਜਿਵੇਂ ਮੋਮ ਪਿਘਲ ਜਾਂਦੀ ਹੈ ਨਾ ਮੋਮ, ਕਹਿੰਦੇ ਇਸ ਤਰ੍ਹਾਂ ਉਹਦਾ ਮਨ ਪਿਘਲ ਜਾਂਦਾ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜੇ ਪੱਥਰ ਦਿਲ ਇਨਸਾਨ, ਜਿਹੜਿਆਂ ਦਾ ਪੱਥਰ ਕਦੇ ਪਿਘਲਿਆ ਨਹੀਂ ਨਾ, ਕਹਿੰਦੇ ਉਹ ਗੁਰਬਾਣੀ ਨੂੰ ਸੁਣ ਲੈਣ, ਕਹਿੰਦੇ ਗੁਰਬਾਣੀ ਨੂੰ ਸੁਣ ਕੇ ਉਹਨਾਂ ਦਾ ਮਨ ਪਿਘਲ ਜਾਂਦਾ, ਉਹ ਵੀ ਕਹਿੰਦੇ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਆ। ਨਾਨਕ ਦਾਸ ਤੇਰੀ ਸ਼ਰਨ ਆਏ, ਸਦਾ ਸਦਾ ਬਲਿਹਾਰੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਸਾਹਿਬ ਕਹਿੰਦੇ, ਗੁਰੂ ਅਰਜਨ ਸਾਹਿਬ ਮਹਾਰਾਜ, ਨਾਨਕ ਦਾਸ ਤੇਰੀ ਸ਼ਰਨ ਆਏ, ਕਿ ਸੱਚੇ ਪਾਤਸ਼ਾਹ ਅਸੀਂ ਵੀ ਤੇਰੀ ਸ਼ਰਨ ਚ ਆਏ ਆ।
ਸਦਾ ਸਦਾ ਬਲਿਹਾਰੇ, ਮੈਂ ਤੇ ਬਲਿਹਾਰ ਜਾਨਾ, ਇੱਕ ਵਾਰੀ ਨਹੀਂ ਸਦਾ ਹੀ ਬਲਿਹਾਰ ਜਾਨਾ। ਜਿੰਨੀ ਮੇਰੀ ਉਮਰ ਹੈ ਮੈਂ ਉਨੀ ਉਮਰ ਦੇ ਵਿੱਚ ਹੀ ਸਦਾ ਹੀ ਤੇਰੇ ਤੋਂ ਬਲਿਹਾਰ ਜਾਨਾ। ਕਿਉਂ? ਕਿਉਂਕਿ ਤੇਰੇ ਨਾਲ ਲੱਗ ਕੇ ਪਸ਼ੂ ਬਿਰਤੀ ਦੇ ਲੋਕ ਪਾਰ ਹੋ ਗਏ, ਤੇਰੇ ਨਾਲ ਲੱਗ ਕੇ ਪ੍ਰੇਤ ਬਿਰਤੀ ਦੇ ਲੋਕ ਵੀ ਪਾਰ ਹੋ ਗਏ, ਤੇਰੇ ਨਾਲ ਲੱਗ ਕੇ ਮੂਰਖ ਲੋਕ ਵੀ ਇਸ ਭਵ ਸਾਗਰ ਤੋਂ ਤਰ ਗਏ, ਤੇਰੇ ਨਾਲ ਲੱਗ ਕੇ ਪੱਥਰ ਵਰਗੇ ਲੋਕ ਵੀ ਇਸ ਭਵ ਸਾਗਰ ਤੋਂ ਤਰ ਗਏ। ਸੱਚੇ ਪਾਤਸ਼ਾਹ, ਤੇਰੇ ਨਾਲ ਲੱਗ ਕੇ ਫਿਰ ਅਸੀਂ ਵੀ ਤਰ ਸਕਦੇ ਆ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਆ, ਸਦਾ ਸਦਾ ਬਲਿਹਾਰੇ, ਮੈਂ ਬਲਿਹਾਰ ਜਾਨਾ ਤੇਰੇ ਤੋਂ ਸੱਚੇ ਪਾਤਸ਼ਾਹ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ ਆ। ਜੇ ਅਸੀਂ ਗੁਰੂ ਸਾਹਿਬ ਨੂੰ ਮੰਨਣ ਵਾਲੇ ਆ ਤੇ ਗੁਰੂ ਸਾਹਿਬ ਦੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਫਿਰ ਸਾਨੂੰ ਉਹਦੇ ਵਾਸਤੇ ਵੀ ਹਾਅ ਦਾ ਨਾਰਾ ਮਾਰਨਾ ਚਾਹੀਦਾ। ਸੋ ਕੱਲ ਨੂੰ ਸਮਾਣੇ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਜੀ ਫੌਜੀ, ਉਹਨਾਂ ਨੂੰ ਬੈਠਿਆਂ ਨੂੰ 1 ਸਾਲ ਹੋ ਜਾਣਾ ਕੱਲ ਨੂੰ ਪੂਰਾ। 12 ਤਰੀਕ ਨੂੰ ਬੈਠੇ ਸੀ ਉਹ ਸਾਲ ਪਹਿਲਾਂ, ਕੱਲ ਨੂੰ 1 ਸਾਲ ਹੋ ਜਾਣਾ। ਸੋ ਕੱਲ ਨੂੰ ਉੱਥੇ ਬਹੁਤ ਭਾਰੀ ਇਕੱਠ ਰੱਖਿਆ ਗਿਆ। ਜੇ ਅਸੀਂ ਗੁਰੂ ਸਾਹਿਬ ਨੂੰ ਪਿਆਰ ਕਰਦੇ ਹਾਂ, ਭਾਈ ਗੁਰਜੀਤ ਸਿੰਘ ਨੂੰ ਛੱਡ ਦਿਓ ਕਿ ਭਾਈ ਗੁਰਜੀਤ ਕਰਕੇ ਜਾਣਾ, ਨਹੀਂ ਉਹਨਾਂ ਨੂੰ ਛੱਡ ਦਿਓ, ਬਸ ਅਸੀਂ ਗੁਰੂ ਕਰਕੇ ਜਾਣਾ ਕਿ ਸਾਡੇ ਗੁਰੂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਵਾਸਤੇ ਉਹਨਾਂ ਨੇ ਮੋਰਚਾ ਲਾਇਆ, ਉਸ ਕਰਕੇ ਅਸੀਂ ਉੱਥੇ ਉਹਨਾਂ ਦਾ ਸਾਥ ਚਾਹੇ ਨਾ ਦਈਏ, ਅਸੀਂ ਆਪਣੇ ਗੁਰੂ ਕਰਕੇ ਆਪਣੀ ਹਾਜ਼ਰੀ ਉੱਥੇ ਜ਼ਰੂਰ ਲਵਾਈਏ। ਸੋ ਕੱਲ ਨੂੰ ਸਮਾਣੇ ਟਾਵਰ ਦੇ ਉੱਤੇ ਬਹੁਤ ਸਾਰੇ ਵਿਦਵਾਨ ਸੱਜਣ ਵੀ ਕਹਿੰਦੇ ਪਹੁੰਚ ਰਹੇ ਆ, ਤੇ ਰਾਮ ਸਿੰਘ ਜੀ ਰਾਣਾ ਹਰਿਆਣੇ ਚੋਂ ਗੋਲਡਨ ਹੱਟ ਵਾਲੇ ਉਹ ਵੀ ਪਹੁੰਚ ਰਹੇ ਆ। ਸੋ ਆਪਾਂ ਵੀ ਆਪਣੇ ਨਗਰ ਵੱਲੋਂ ਆਪਣੀ ਹਾਜ਼ਰੀ ਜ਼ਰੂਰ ਲਵਾਈਏ। ਕੱਲ ਨੂੰ ਸਮਾਣੇ ਪਹੁੰਚਣ ਦੀ ਕਿਰਪਾਲਤਾ ਕਰੀਏ ਜੀ। ਤੇ ਲਾਸਟ ਜਿਹੜੀਆਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਕਹਿੰਦੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ, ਨਾਨਕ ਦਾਸ ਤੇਰੀ ਸ਼ਰਣਾਏ, ਸਦਾ ਸਦਾ ਬਲਿਹਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।